ਘਰ ਟੁੱਟਣ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ ਹੈ, ਘਰ ਭਾਵੇਂ ਤੀਲਿਆਂ ਦਾ ਕਿਉਂ ਨਾ ਬਣਿਆ ਹੋਵੇ, ਕਿਉਂਕਿ ਵਿਦਵਾਨਾਂ ਦੀ ਇਹ ਰਾਏ ਹੈ ਕਿ ਘਰ ਇੱਟਾਂ, ਰੋੜੇ, ਬੱਜਰੀ ਜਾਂ ਸੀਮਿੰਟ ਰੇਤਾ ਦਾ ਨਹੀਂ ਬਣਿਆ ਹੁੰਦਾ। ਘਰ ਦੇ ਨਾਲ ਸੱਧਰਾਂ ਜੁੜੀਆਂ ਹੁੰਦੀਆਂ ਨੇ, ਚਾਅ ਜੁੜੇ ਹੁੰਦੇ ਨੇ, ਚਾਹੇ ਉਹ ਮਨੁੱਖ ਹੋਵੇ, ਚਾਹੇ ਪਸ਼ੂ ਹੋਵੇ, ਚਾਹੇ ਪੰਛੀ ਹੋਵੇ। ਉਹ ਸ਼ਾਮ ਨੂੰ ਯਤਨ ਕਰਦਾ ਮੈਂ ਆਪਣੇ ਘਰ ਨੂੰ ਜਾਵਾਂ। ਮਨੁੱਖ ਦੇਸ਼ਾਂ ਵਿਦੇਸ਼ਾਂ ਤੋਂ ਕਮਾ ਕੇ ਆਪਣੇ ਘਰ ਨੂੰ ਆਉਂਦਾ ਹੈ। ਸੋ ਅੱਜ ਜਿਹੜੀ ਵੀਡੀਓ ਦੀ ਗੱਲ ਕਰਨ ਜਾ ਰਹੇ ਹਾਂ, ਉਹਦੇ ਵਿੱਚ ਇੱਕ ਪੰਛੀ ਹੈ। ਪੰਛੀ ਨੇ ਖੰਭੇ ਦੇ ਉੱਪਰ, ਵਲੇ ਦੇ ਉੱਪਰ ਤਾਰਾਂ ਜਿੱਥੇ ਹਾਈ ਵੋਲਟੇਜ ਲੰਘਦੀਆਂ ਨੇ, ਉਹਦੇ ਉੱਤੇ ਆਪਣਾ ਘਰ ਬਣਾਉਣ ਲੱਗਾ, ਕਿਉਂਕਿ ਪੰਛੀ ਕਈ ਵਾਰੀ ਬੜੇ ਭੋਲੇ ਹੁੰਦੇ ਆ। ਉਹਦੇ ਤੇ ਬਣਾ ਰਿਹਾ, ਉਹਦੇ ਤੇ ਆਪਣੇ ਕੱਖ ਜਮ੍ਹਾਂ ਕੀਤੇ ਨੇ ਉਹਨੇ, ਇੱਕ ਇੱਕ ਤੀਲਾ, ਇੱਕ ਇੱਕ ਕੱਖ ਲਿਆ ਕੇ ਉਹਦੇ ਉੱਤੇ ਜਮ੍ਹਾਂ ਕਰ ਰਿਹਾ। ਜਦੋਂ ਉਹ ਘਰ ਬਣ ਗਿਆ, ਹਾਈ ਵੋਲਟੇਜ ਹੋਣ ਕਰਕੇ ਤਾਰਾਂ ਉਹਦੇ ਉੱਪਰ ਉਹ ਅੱਗ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਵਾਲੇ ਆਉਂਦੇ ਨੇ, ਆ ਕੇ ਉਹ ਜਿਹੜੀ ਪਾਣੀ ਦੀ ਬੁਛਾਰ ਜਿਹੜੀ ਬੜੀ ਤੇਜ਼ ਉਹ ਮਾਰਦੇ ਨੇ ਉਹ ਤੇ, ਇਸ ਕਰਕੇ ਕਿ ਤਾਰਾਂ ਜ਼ਿਆਦਾ ਨਾ ਅੱਗ ਲੱਗੇ ਉਹਨਾਂ ਨੂੰ। ਪਰ ਇਹਦੇ ਨਾਲ ਉਹਦਾ ਆਲ੍ਹਣਾ ਡਿੱਗ ਪੈਂਦਾ ਪੰਛੀ ਦਾ, ਉਹ ਆਲ੍ਹਣਾ ਉਹਦਾ ਖਤਮ ਹੋ ਜਾਂਦਾ ਹੈ। ਇਹਦੇ ਵਿੱਚ ਦੋ ਇੱਥੇ ਗੱਲਾਂ ਆਉਂਦੀਆਂ ਨੇ। ਇੱਕ ਤੇ ਇਹ ਆਉਂਦੀ ਹੈ ਕਿ ਉਹ ਫਾਇਰ ਬ੍ਰਿਗੇਡ ਵਾਲੇ ਆਏ, ਉਹਨਾਂ ਨੇ ਪਾਣੀ ਦੀ ਬੁਛਾਰ ਮਾਰੀ ਤੇ ਆਲ੍ਹਣਾ ਡਿੱਗ ਪਿਆ, ਉਹ ਚਲੇ ਗਏ। ਉਹ ਪੰਛੀ ਵਿਚਾਰਾ ਫਿਰ ਇੱਕ ਤੀਲਾ ਹੋਰ ਲੈ ਕੇ ਆਇਆ, ਉੱਥੇ ਆਉਂਦਿਆਂ ਨੂੰ ਕੁਝ ਵੀ ਨਹੀਂ, ਤੇ ਉਹ ਜਦੋਂ ਉੱਥੇ ਆ ਕੇ ਉਹ ਤੀਲਾ ਉਹਦੇ ਮੂੰਹ ਚੋਂ ਡਿੱਗ ਪੈਂਦਾ, ਉਹ ਕੱਖ ਮੂੰਹ ਦੇ ਵਿੱਚੋਂ ਡਿੱਗ ਪੈਂਦਾ ਤੇ ਉਹ ਪੰਛੀ ਮੂੰਹ ਤਾਂਹ ਨੂੰ ਕਰਕੇ ਜਾਂ ਉਸ ਪਰਮਾਤਮਾ ਨੂੰ ਗਿਲਾ ਕਰਦਾ ਹੈ ਕਿ ਮੇਰਾ ਘਰ ਜਿਹੜਾ ਖਤਮ ਹੋ ਗਿਆ ਹੈ, ਮੈਂ ਘਰ ਬਣਾ ਰਿਹਾ ਸੀ। ਉਹ ਵੀਡੀਓ ਇੰਨੀ ਵਾਇਰਲ ਹੁੰਦੀ ਹੈ ਕਿ ਉਹ ਜਿਹੜੇ ਮਹਿਕਮੇ ਵਾਲੇ ਨੇ, ਉਹਨਾਂ ਨੂੰ ਲੋਕ ਵੀਡੀਓ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਫਿਰ ਉਹ ਵਿਚਾਰੇ ਆਉਂਦੇ ਨੇ ਤੇ ਉਹ ਇੱਕ ਐਂਗਲ ਜਿਹਾ ਲਾ ਕੇ ਉਸ ਜਗ੍ਹਾ ਦੇ ਉੱਤੇ ਉਹਨੂੰ ਹਾਈ ਵੋਲਟੇਜ ਤਾਰਾਂ ਤੋਂ ਉੱਤੇ, ਕਿਉਂਕਿ ਪੰਛੀਆਂ ਦੀ ਇੱਕ ਭੋਲੇਪਨ ਦੀ ਆਦਤ ਹੁੰਦੀ ਹੈ ਨਾ, ਉੱਥੇ ਹੀ ਆਲ੍ਹਣਾ ਪਾਉਣਾ ਹੁੰਦਾ। ਉਹਦੇ ਉੱਪਰ ਐਂਗਲ ਲਾ ਕੇ, ਪਿੱਛੋਂ ਲਾਈਟ ਨੂੰ ਬੰਦ ਕਰਕੇ ਐਂਗਲ ਲਾ ਕੇ ਉਹਦੇ ਉੱਪਰ ਇੱਕ ਪੋਟਲੀ ਦੇ ਵਿੱਚ ਕੱਖ ਲਿਆ ਕੇ ਰੱਖ ਕੇ, ਤੇ ਜਦੋਂ ਫਿਰ ਉਹ ਪੰਛੀ ਉੱਥੇ ਆਉਂਦਾ ਹੈ ਤੇ ਬੜਾ ਖੁਸ਼ ਹੁੰਦਾ ਹੈ, ਤੇ ਉਹ ਜਿਹੜਾ ਉਹ ਖੁਸ਼ੀ ਦੇ ਉਹਦਾ ਕੋਈ ਟਿਕਾਣਾ ਨਹੀਂ ਰਹਿੰਦਾ ਕਿ ਮੇਰਾ ਘਰ ਬਣ ਗਿਆ। ਦੋ ਚਾਰ ਪੰਜ ਤੀਲੇ ਹੋਰ ਉਹ ਲਿਆ ਕੇ ਉੱਤੇ ਜਮ੍ਹਾਂ ਕਰ ਲੈਂਦਾ ਹੈ। ਤੇ ਇਸ ਤਰ੍ਹਾਂ ਮਤਲਬ ਦੂਸਰੀ ਰਾਏ ਇਹ ਹੈ ਕਿ ਉਹਨਾਂ ਨੇ ਆਪਣੇ ਆਪ ਹੀ ਉੱਥੇ ਆਲ੍ਹਣਾ ਪਾ ਦਿੱਤਾ, ਪਰ ਆਪਣੇ ਆਪ ਨਹੀਂ, ਉਹ ਜਿਹੜਾ ਪੰਛੀ ਸੀ, ਉਹ ਜਿਹੜੀ ਉਹਦੀ ਵੀਡੀਓ ਸੀ ਪੰਛੀ ਦੀ ਕਿ ਉਹਨੇ ਮੂੰਹ ਤਾਂਹ ਨੂੰ ਕਰਕੇ ਜਿਹੜਾ ਰੱਬ ਨਾਲ ਉਹ ਗਿਲਾ ਕਰ ਰਿਹਾ ਪਰਮੇਸ਼ਰ ਨਾਲ ਕਿ ਮੇਰਾ ਘਰ ਟੁੱਟ ਗਿਆ। ਸੋ ਵੀਰੋ, ਬੇਨਤੀ ਇਸ ਤਰ੍ਹਾਂ ਹੈ, ਪੰਛੀਆਂ ਦਾ ਵੀ ਖਿਆਲ ਰੱਖੀਏ, ਆਪਣਾ ਵੀ ਖਿਆਲ ਰੱਖੀਏ। ਦੇਸ਼ ਵਿਦੇਸ਼ ਵਿੱਚ ਜਾਓ, ਮਾਇਆ ਕਮਾਓ, ਜਿਵੇਂ ਦਾ ਕੰਮ ਤੁਹਾਨੂੰ ਚੰਗਾ ਲੱਗਦਾ ਕਰੋ, ਪਰ ਆਪਣਾ ਘਰ ਨਹੀਂ ਛੱਡਣਾ ਚਾਹੀਦਾ।
ਵੇਖੋ, ਘਰ ਪੰਛੀ ਵੀ ਨਹੀਂ ਛੱਡਦੇ। ਬਾਜ ਦੀ ਇੱਕ ਆਦਤ ਹੈ ਕਿ ਬਾਜ ਚਾਹੇ ਸਾਲ ਬਾਅਦ ਆਪਣੇ ਆਲਣੇ ਵਿੱਚ ਜਾਵੇ, ਪਰ ਉਸੇ ਆਲਣੇ ਦੇ ਵਿੱਚ ਆਉਂਦਾ ਫਿਰ। ਉਹ ਆਪਣਾ ਘਰ ਨਹੀਂ ਛੱਡਦਾ। ਬਾਜ ਦਾ ਪੱਕਾ ਟਿਕਾਣਾ ਇੱਕ ਜਗ੍ਹਾ ਹੁੰਦਾ, ਉਹ ਪੱਕਾ ਆਲਣਾ ਉੱਥੇ ਹੀ ਪਾਉਣਾ, ਉਹਨੇ ਦੂਜੀ ਜਗ੍ਹਾ ਨਹੀਂ ਪਾਉਂਦਾ। ਸੋ ਆਪਾਂ ਵੀ ਖਿਆਲ ਰੱਖਿਆ ਕਰੀਏ, ਜਿਹੜੇ ਘਰ ਵੇਚ-ਵੇਚ ਕੇ ਆਪਾਂ ਜਾ ਰਹੇ ਹਾਂ ਵਿਦੇਸ਼ਾਂ ਦੇ ਵਿੱਚ, ਜ਼ਮੀਨਾਂ ਵੇਚ-ਵੇਚ ਕੇ ਜਾ ਰਹੇ, ਇਹ ਜ਼ਰੂਰ ਖਿਆਲ ਕਰਿਆ ਕਰੀਏ ਕਿ ਘਰ ਨਹੀਂ ਛੱਡਣਾ ਚਾਹੀਦਾ। ਤੁਸੀਂ ਜਾਓ ਪ੍ਰਵਾਸ, ਪੰਛੀ ਪ੍ਰਵਾਸੀ ਵੀ ਆਉਂਦੇ ਨੇ। ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਵੀ ਪਤਾ ਹੈ, ਊਡੇ ਊਡੇ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ, ਤਨ ਕਵਣ ਖਿਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਬੜੀਆਂ ਉੱਚੀਆਂ ਪੰਕਤੀਆਂ ਨੇ ਸ੍ਰੀ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ। ਸੋ ਇਹ ਜ਼ਰੂਰ ਵੇਖਣਾ ਚਾਹੀਦਾ, ਪੰਛੀ ਆਉਂਦੇ ਨੇ, ਪ੍ਰਵਾਸ ਕਰਦੇ ਨੇ, ਕਿਉਂਕਿ ਉਹਨਾਂ ਸਮੇਂ ਦੀ ਜ਼ਰੂਰਤ ਹੈ। ਫਿਰ ਉਹ ਆਪਣੇ ਦੇਸ਼ ਉੱਥੇ ਵਾਤਾਵਰਨ ਦੇ ਵਿੱਚ ਜਦੋਂ ਬਦਲਾਅ ਆਉਂਦਾ ਫਿਰ ਚਲ ਜਾਂਦੇ ਨੇ, ਫਿਰ ਆਉਂਦੇ ਨੇ, ਫਿਰ ਚਲੇ ਜਾਂਦੇ ਨੇ, ਪਰ ਆਪਣਾ ਘਰ ਨਹੀਂ ਛੱਡਦੇ। ਉਹ ਮੂਰਖ ਹੈ ਮਨੁੱਖ ਜਿਹੜਾ ਆਪਣਾ ਘਰ, ਆਪਣੀ ਜ਼ਮੀਨ ਸਾਰਾ ਕੁਝ ਵੇਚ ਕੇ ਇੱਥੋਂ ਖਤਮ ਕਰਕੇ ਚਲਿਆ ਜਾਂਦਾ, ਫਿਰ ਉਹਦੀਆਂ ਪੀੜ੍ਹੀਆਂ, ਉਹਦੀ ਕੁੱਲ ਉੱਥੇ ਹੀ ਖਤਮ ਹੋ ਜਾਂਦੀ, ਇੱਧਰ ਵਾਪਸ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।